ਪੁਰਾਣੇ ਅਰਬੀ ਇਲਾਕਿਆਂ ਵਿੱਚ ਤੇਜ਼ ਗਰਮੀ ਅਤੇ ਦੂਰ-ਦੂਰ ਤੱਕ ਫੈਲੀ ਰੇਤ ਦੇ ਵਿਚਕਾਰ ਇੱਕ ਵੱਡਾ ਸ਼ਹਿਰ ਆਬਾਦ ਸੀ। ਸ਼ਹਿਰ ਵਿੱਚ ਉੱਚੇ-ਉੱਚੇ ਮਕਾਨ, ਪੱਥਰਾਂ ਵਾਲੀਆਂ ਗਲੀਆਂ ਤੇ ਬਾਜ਼ਾਰਾਂ ਦੀ ਰੌਣਕ ਦਿਨ-ਰਾਤ ਚਮਕਦੀ ਰਹਿੰਦੀ। ਉਸੇ ਸ਼ਹਿਰ ਦੇ ਵਿਚਕਾਰ ਖੜ੍ਹਾ ਸੀ ਇੱਕ ਵਿਸ਼ਾਲ ਮਹਿਲ, ਜਿਹੜਾ ਦੂਰੋਂ ਹੀ ਦੱਸ ਦਿੰਦਾ ਕਿ ਇੱਥੋਂ ਦਾ ਬਾਦਸ਼ਾਹ ਬਹੁਤ ਤਾਕਤਵਰ ਤੇ ਦੌਲਤਮੰਦ ਹੈ। ਪਰ ਮਹਿਲ ਦੀਆਂ ਕੰਧਾਂ ਪਿੱਛੇ ਸੋਨੇ ਚਾਂਦੀ ਦੀ ਚਮਕ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਰਹਿੰਦੀ। ਉਹ ਚਮਕਦੀ ਦੁਨੀਆ ਦਾ ਮਾਲਕ ਅਕਸਰ ਆਪਣੀ ਹੀ ਸੋਚ ਵਿੱਚ ਡੁੱਬਿਆ ਇਕੱਲਾ ਨਜ਼ਰ ਆਉਂਦਾ। ਸ਼ਹਿਰ ਦੇ ਦੂਜੇ ਹਿੱਸੇ ਤੇ ਇੱਕ ਪੁਰਾਣਾ ਚਬੂਤਰਾ ਸੀ, ਜਿੱਥੇ ਹਰ ਰੋਜ਼ ਸ਼ਾਮ ਨੂੰ ਇੱਕ ਬੁੱਢਾ ਭਿਖਾਰੀ ਬੈਠਾ ਮਿਲਦਾ। ਉਸ ਦੇ ਕੱਪੜੇ ਧੂੜ ਨਾਲ ਭਰੇ, ਫਟੇ ਪੁਰਾਣੇ ਹੁੰਦੇ, ਚਿਹਰੇ ਤੇ ਝੁਰੜੀਆਂ, ਪਰ ਅੱਖਾਂ ਵਿੱਚ ਇੰਨੀ ਜ਼ਿਆਦਾ ਸ਼ਾਂਤੀ ਕਿ ਕਿਸੇ ਨੂੰ ਵੀ ਕੁਝ ਪਲ ਲਈ ਰੁਕ ਕੇ ਸੋਚਣ ਤੇ ਮਜਬੂਰ ਕਰ ਦਿੰਦੀ। ਲੋਕ ਉਸ ਨੂੰ ਬਾਬਾ ਫ਼ਕੀਰ ਕਹਿ ਕੇ ਬੁਲਾਉਂਦੇ। ਉਹ ਲੋਕਾਂ ਦੇ ਲੰਘਦੇ ਚਿਹਰਿਆਂ ਨੂੰ ਵੇਖਦਾ ਤੇ ਕਦੇ-ਕਦੇ ਭੁੱਖੇ ਬੱਚਿਆਂ ਨੂੰ ਆਪਣਾ ਥੋੜ੍ਹਾ ਜਿਹਾ ਖਾਣਾ ਵੀ ਵੰਡ ਦਿੰਦਾ। ਸ਼ਹਿਰ ਵਾਲੇ ਉਸ ਦੀ ਗਰੀਬੀ ਵੇਖਦੇ, ਪਰ ਉਸ ਦੀਆਂ ਅੱਖਾਂ ਦਾ ਸਕੂਨ ਕੋਈ ਨਹੀਂ ਸੀ ਸਮਝ ਪਾਉਂਦਾ। ਇੱਕ ਦਿਨ ਬਾਦਸ਼ਾਹ ਨੇ ਫੈਸਲਾ ਕੀਤਾ ਕਿ ਉਸ ਨੂੰ ਖੁਦ ਸ਼ਹਿਰ ਦੀ ਹਾਲਤ ਵੇਖਣੀ ਚਾਹੀਦੀ ਹੈ। ਉਹ ਆਪਣੇ ਪਹਿਰੇਦਾਰਾਂ ਤੇ ਵਜ਼ੀਰ ਨਾਲ ਸ਼ਹਿਰ ਦੀਆਂ ਗਲੀਆਂ ਵਿੱਚ ਨਿਕਲ ਪਿਆ। ਲੋਕ ਝੁਕ-ਝੁਕ ਕੇ ਸਲਾਮ ਕਰਦੇ, ਦੁਕਾਨਦਾਰ ਆਪਣਾ ਕੰਮ ਰੋਕ ਦਿੰਦੇ ਤੇ ਬੱਚੇ ਉਤਸੁਕਤਾ ਨਾਲ ਇਸ ਸ਼ਾਹੀ ਕਾਫ਼ਲੇ ਨੂੰ ਵੇਖਦੇ ਰਹਿੰਦੇ। ਜਦੋਂ ਉਹ ਚਬੂਤਰੇ ਕੋਲ ਪਹੁੰਚਿਆ, ਜਿੱਥੇ ਬਾਬਾ ਰੋਜ਼ ਬੈਠਦਾ ਸੀ, ਤਾਂ ਉਸ ਦੀ ਨਜ਼ਰ ਸਿੱਧੀ ਉਸੇ ਤੇ ਪੈ ਗਈ। ਉਸ ਨੇ ਘੋੜਾ ਰੋਕਿਆ ਤੇ ਹੇਠਾਂ ਉਤਰ ਕੇ ਉਸ ਦੇ ਸਾਹਮਣੇ ਜਾ ਖੜ੍ਹਾ ਹੋ ਗਿਆ। ਹਵਾ ਵਿੱਚ ਅਜੀਬ ਜਿਹੀ ਖਾਮੋਸ਼ੀ ਛਾ ਗਈ। ਬਾਦਸ਼ਾਹ ਨੇ ਉਸ ਨੂੰ ਵੇਖ ਕੇ ਪੁੱਛਿਆ, "ਤੇਰੀ ਹਾਲਤ ਇੰਨੀ ਖਰਾਬ ਹੈ, ਫਿਰ ਵੀ ਤੂੰ ਮੁਸਕਰਾ ਕਿਵੇਂ ਲੈਨਾ?" ਬਾਬਾ ਨੇ ਉੱਤੇ ਵੇਖਿਆ, ਹਲਕੀ ਮੁਸਕਾਨ ਨਾਲ ਜਵਾਬ ਦਿੱਤਾ, "ਮੁਸਕਰਾਹਟ ਹਾਲਾਤਾਂ ਤੇ ਨਹੀਂ, ਦਿਲ ਤੇ ਨਿਰਭਰ ਹੁੰਦੀ ਹੈ।" ਆਲੇ-ਦੁਆਲੇ ਖੜ੍ਹੇ ਪਹਿਰੇਦਾਰ ਹੈਰਾਨ ਰਹਿ ਗਏ। ਇੱਕ ਭਿਖਾਰੀ ਤੋਂ ਇੰਨੀ ਬੇਬਾਕੀ! ਪਰ ਬਾਬੇ ਦੇ ਚਿਹਰੇ ਤੇ ਨਾ ਡਰ ਸੀ, ਨਾ ਕਿਸੇ ਤਰ੍ਹਾਂ ਦੀ ਬੇਚੈਨੀ। ਉਹ ਜਿਵੇਂ ਅੰਦਰੋਂ ਬਿਲਕੁਲ ਹਲਕਾ ਸੀ। ਬਾਦਸ਼ਾਹ ਨੇ ਥੋੜ੍ਹਾ ਕਠੋਰ ਲਹਿਜ਼ੇ ਵਿੱਚ ਪੁੱਛਿਆ, "ਤੈਨੂੰ ਕੀ ਲੱਗਦਾ, ਤੂੰ ਮੈਥੋਂ ਵੱਧ ਖੁਸ਼ ਹੈ?" ਬਾਬੇ ਨੇ ਹੌਲੀ ਜਿਹੇ ਸੁਰ ਵਿੱਚ ਕਿਹਾ, "ਮੈਂ ਬਸ ਇੰਨਾ ਜਾਣਦਾ ਕਿ ਜਿਸ ਕੋਲ ਘੱਟ ਹੁੰਦਾ, ਉਸ ਕੋਲ ਘੱਟ ਚਿੰਤਾ ਹੁੰਦੀ ਹੈ। ਜਿਸ ਕੋਲ ਜ਼ਿਆਦਾ ਹੁੰਦਾ, ਉਸ ਦੀਆਂ ਪਰੇਸ਼ਾਨੀਆਂ ਵੀ ਜ਼ਿਆਦਾ ਹੋ ਜਾਂਦੀਆਂ ਨੇ।" ਇਹ ਸੁਣ ਕੇ ਬਾਦਸ਼ਾਹ ਨੂੰ ਇੰਜ ਲੱਗਾ ਜਿਸ ਦੇ ਅੰਦਰੋਂ ਕੁਝ ਹਿੱਲ ਗਿਆ ਹੋਵੇ। ਉਸ ਨੂੰ ਲੱਗਾ ਜਿਵੇਂ ਕਿਸੇ ਅਣਜਾਣ ਆਦਮੀ ਨੇ ਉਸ ਦੇ ਦਿਲ ਦਾ ਰਾਜ਼ ਜਾਣ ਲਿਆ ਹੋਵੇ। ਉਸ ਨੇ ਪੁੱਛਿਆ, "ਤੇ ਤੈਨੂੰ ਕੀ ਲੱਗਦਾ ਕਿ ਮੇਰੇ ਕੋਲ ਕੀ ਨਹੀਂ ਹੈ?" ਬਾਬੇ ਨੇ ਕਿਹਾ, "ਸਕੂਨ।" ਬਾਦਸ਼ਾਹ ਨੇ ਇੱਕ ਪਲ ਲਈ ਆਪਣਾ ਚਿਹਰਾ ਉਸ ਦੇ ਨੇੜੇ ਝੁਕਾ ਕੇ ਵੇਖਿਆ, ਜਿਵੇਂ ਉਹ ਇਸ ਬੁੱਢੇ ਦੀਆਂ ਅੱਖਾਂ ਵਿੱਚ ਆਪਣਾ ਸੱਚ ਲੱਭ ਲੈਣਾ ਚਾਹੁੰਦਾ ਹੋਵੇ।
ਤੂੰ ਇੰਜ ਕਿਉਂ ਸੋਚਦਾ? ਬਾਬਾ ਬੋਲਿਆ, "ਕਿਉਂਕਿ ਤੇਰੀਆਂ ਅੱਖਾਂ ਬੇਚੈਨੀ ਲੁਕਾ ਨਹੀਂ ਸਕਦੀਆਂ।" ਬਾਦਸ਼ਾਹ ਥੋੜ੍ਹੀ ਦੇਰ ਚੁੱਪ ਰਿਹਾ, ਫਿਰ ਹੌਲੀ ਜਿਹੇ ਬੋਲਿਆ, "ਜੇ ਮੈਂ ਸੱਚਮੁੱਚ ਬੇਚੈਨ ਹਾਂ, ਤਾਂ ਇਸ ਬੇਚੈਨੀ ਦਾ ਇਲਾਜ ਕੀ ਹੈ?" ਬਾਬੇ ਨੇ ਕਿਹਾ, "ਤੇਰੇ ਆਪਣੇ ਲੋਕਾਂ ਦੇ ਦੁੱਖਾਂ ਨੂੰ ਸਮਝਣਾ।" ਬਾਦਸ਼ਾਹ ਹੈਰਾਨ ਹੋਇਆ, "ਮੈਂ ਕੀ ਸਮਝਾਂ?" ਬਾਬੇ ਨੇ ਕਿਹਾ, "ਤੇਰੇ ਸ਼ਹਿਰ ਵਿੱਚ ਕੁਝ ਲੋਕ ਭੁੱਖੇ ਸੌਂਦੇ ਨੇ ਤੇ ਕੁਝ ਲੋਕ ਇਲਾਜ ਤੋਂ ਬਿਨਾਂ ਹੀ ਦਮ ਤੋੜ ਦਿੰਦੇ ਨੇ ਤੇ ਕੁਝ ਲੋਕਾਂ ਕੋਲ ਰਹਿਣ ਲਈ ਥਾਂ ਵੀ ਨਹੀਂ ਹੈ। ਜਦ ਤੱਕ ਤੂੰ ਇਹਨਾਂ ਸਭ ਦੀਆਂ ਤਕਲੀਫਾਂ ਆਪਣੀਆਂ ਅੱਖਾਂ ਨਾਲ ਨਹੀਂ ਵੇਖੇਂਗਾ, ਤਦ ਤੱਕ ਤੂੰ ਆਪਣੇ ਦਿਲ ਦੀ ਤਕਲੀਫ ਨੂੰ ਸਮਝ ਨਹੀਂ ਸਕੇਂਗਾ। ਬਾਦਸ਼ਾਹ ਨੇ ਪਹਿਰੇਦਾਰਾਂ ਨੂੰ ਪਿੱਛੇ ਹਟਣ ਦਾ ਇਸ਼ਾਰਾ ਕੀਤਾ ਤੇ ਫਿਰ ਹੌਲੀ ਜਿਹੇ ਬੋਲਿਆ, "ਕੱਲ੍ਹ ਤੂੰ ਮੇਰੇ ਨਾਲ ਪੂਰੇ ਸ਼ਹਿਰ ਵਿੱਚ ਚੱਲੇਂਗਾ।" ਵਜ਼ੀਰਾਂ ਨੇ ਇੱਕ ਦੂਜੇ ਵੱਲ ਵੇਖਿਆ। ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਬਾਦਸ਼ਾਹ ਇੱਕ ਭਿਖਾਰੀ ਦੀਆਂ ਗੱਲਾਂ ਵਿੱਚ ਇੰਨੀ ਦਿਲਚਸਪੀ ਕਿਉਂ ਲੈ ਰਿਹਾ ਹੈ, ਪਰ ਬਾਦਸ਼ਾਹ ਦੇ ਹੁਕਮ ਨੂੰ ਟਾਲਣਾ ਨਾਮੁਮਕਿਨ ਸੀ। ਅਗਲੀ ਸਵੇਰ ਸ਼ਹਿਰ ਵਿੱਚ ਅਜੀਬ ਜਿਹੀ ਹਲਚਲ ਸੀ। ਲੋਕ ਆਪਣੀਆਂ ਦੁਕਾਨਾਂ ਤੋਂ ਝਾਕ ਰਹੇ ਸੀ ਕਿ ਬਾਦਸ਼ਾਹ ਆਪਣੇ ਨਾਲ ਇੱਕ ਗਰੀਬ ਭਿਖਾਰੀ ਨੂੰ ਲੈ ਕੇ ਚੱਲ ਰਿਹਾ ਹੈ। ਕੁਝ ਲੋਕ ਹੈਰਾਨ ਹੋ ਰਹੇ ਸੀ, ਕੁਝ ਨੂੰ ਇਹ ਮਜ਼ਾਕ ਲੱਗ ਰਿਹਾ ਸੀ, ਪਰ ਹਰ ਕੋਈ ਇਹ ਦ੍ਰਿਸ਼ ਵੇਖਣ ਲਈ ਉਤਸੁਕ ਸੀ। ਬਾਦਸ਼ਾਹ ਨੇ ਉਸ ਦਿਨ ਪਹਿਲੀ ਵਾਰ ਸਹੀ ਮਾਇਨਿਆਂ ਵਿੱਚ ਸ਼ਹਿਰ ਦੀਆਂ ਗਲੀਆਂ ਵੇਖੀਆਂ। ਉਸ ਨੇ ਵੇਖਿਆ ਕਿ ਬਹੁਤ ਸਾਰੇ ਬੱਚੇ ਬਿਨਾਂ ਜੁੱਤੀਆਂ ਦੇ ਧੁੱਪ ਵਿੱਚ ਭੱਜ ਰਹੇ ਨੇ, ਕੁਝ ਦੁਕਾਨਾਂ ਤੇ ਗਰੀਬ ਲੋਕ ਰੋਟੀ ਲਈ ਤਰਸ ਰਹੇ ਨੇ ਤੇ ਕੁਝ ਬੁੱਢੇ ਕੰਮ ਦੀ ਭਾਲ ਵਿੱਚ ਧੱਕੇ ਖਾ ਰਹੇ ਨੇ। ਇੱਕ ਥਾਂ ਦੋ ਬੱਚੇ ਇੱਕ ਰੋਟੀ ਦੇ ਛੋਟੇ ਜਿਹੇ ਟੁਕੜੇ ਲਈ ਲੜ ਰਹੇ ਸੀ। ਬਾਦਸ਼ਾਹ ਇਹ ਵੇਖ ਕੇ ਰੁਕ ਗਿਆ। ਉਸ ਨੇ ਬਾਬੇ ਤੋਂ ਪੁੱਛਿਆ, "ਕੀ ਇਹ ਉਹੀ ਸ਼ਹਿਰ ਹੈ ਜਿਸ ਬਾਰੇ ਮੈਨੂੰ ਦੱਸਿਆ ਜਾਂਦਾ ਹੈ ਕਿ ਇੱਥੇ ਸਭ ਲੋਕ ਖੁਸ਼ ਨੇ?" ਬਾਬੇ ਨੇ ਹੌਲੀ ਜਿਹੇ ਕਿਹਾ, "ਸ਼ਹਿਰ ਓਨਾ ਹੀ ਖੁਸ਼ ਹੁੰਦਾ ਜਿੰਨਾ ਉਸ ਸ਼ਹਿਰ ਦਾ ਸਭ ਤੋਂ ਗਰੀਬ ਬੰਦਾ ਖੁਸ਼ ਹੁੰਦਾ।" ਬਾਦਸ਼ਾਹ ਨੇ ਉਹਨਾਂ ਲੜਦੇ ਹੋਏ ਬੱਚਿਆਂ ਵੱਲ ਵੇਖਿਆ ਤੇ ਉਸ ਦੇ ਦਿਲ ਵਿੱਚ ਕੁਝ ਟੁੱਟ ਜਿਹਾ ਗਿਆ। "ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰੇ ਸ਼ਹਿਰ ਵਿੱਚ ਲੋਕ ਇਸ ਹਾਲਾਤਾਂ ਵਿੱਚ ਨੇ।" ਬਾਬੇ ਨੇ ਕਿਹਾ, "ਜਦੋਂ ਬਾਦਸ਼ਾਹ ਖੁਦ ਆਪਣੀਆਂ ਅੱਖਾਂ ਨਾਲ ਲੋਕਾਂ ਦਾ ਦਰਦ ਵੇਖ ਲੈਂਦਾ ਹੈ, ਤਾਂ ਉਸ ਦੇ ਫੈਸਲੇ ਬਦਲ ਜਾਂਦੇ ਨੇ।" ਬਾਦਸ਼ਾਹ ਥੋੜ੍ਹੀ ਦੇਰ ਚੁੱਪ-ਚਪੀਤਾ ਚੱਲਦਾ ਰਿਹਾ, ਫਿਰ ਹੌਲੀ ਜਿਹੇ ਬੋਲਿਆ, "ਮੈਨੂੰ ਕੀ ਕਰਨਾ ਚਾਹੀਦਾ ਹੈ?" ਬਾਬੇ ਨੇ ਕਿਹਾ, "ਆਪਣੇ ਦਿਲ ਤੋਂ ਪੁੱਛ, ਆਪਣੀ ਤਾਕਤ ਤੋਂ ਨਹੀਂ।" ਸ਼ਾਮ ਹੋਣ ਤੱਕ ਬਾਦਸ਼ਾਹ ਤੇ ਬਾਬਾ ਦੋਵੇਂ ਸ਼ਹਿਰ ਦੇ ਹਰ ਕੋਨੇ ਵਿੱਚ ਘੁੰਮਦੇ ਰਹੇ। ਜਦੋਂ ਬਾਦਸ਼ਾਹ ਮਹਿਲ ਵਾਪਸ ਪਰਤਿਆ ਤਾਂ ਉਹ ਬਿਲਕੁਲ ਵੱਖਰੇ ਇਨਸਾਨ ਵਰਗਾ ਮਹਿਸੂਸ ਕਰ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਬਹੁਤ ਸਾਰੇ ਸਵਾਲ ਸੀ ਤੇ ਉਹਨਾਂ ਸਵਾਲਾਂ ਵਿੱਚ ਇੱਕ ਅਜੀਬ ਜਿਹਾ ਡਰ ਵੀ। ਉਹ ਆਪਣੇ ਮਨ ਵਿੱਚ ਇਹ ਸਵਾਲ ਸੋਚਦਾ ਰਿਹਾ ਕਿ ਕੀ ਮੈਂ ਚੰਗਾ ਬਾਦਸ਼ਾਹ ਨਹੀਂ ਹਾਂ? ਉਹ ਦੇਰ ਰਾਤ ਤੱਕ ਜਾਗਦਾ ਰਹਿੰਦਾ, ਛੱਤ ਵੱਲ ਵੇਖਦਾ ਰਹਿੰਦਾ ਤੇ ਸ਼ਹਿਰ ਦੀ ਹਾਲਤ ਉਸ ਨੂੰ ਯਾਦ ਆਉਂਦੀ ਰਹਿੰਦੀ। ਉਸ ਨੂੰ ਮਹਿਸੂਸ ਹੁੰਦਾ ਕਿ ਉਸ ਦੀ ਅਸਲ ਜ਼ਿੰਮੇਵਾਰੀ ਹੁਣ ਸ਼ੁਰੂ ਹੋਈ ਹੈ, ਕੁਝ ਬਦਲਣਾ ਪਵੇਗਾ ਤੇ ਉਹ ਬਦਲਾਅ ਬਹੁਤ ਵੱਡਾ ਹੋਣ ਵਾਲਾ ਸੀ। ਸ਼ਹਿਰ ਦੀ ਰਾਤ ਬਿਲਕੁਲ ਗਹਿਰੀ ਹੋ ਚੁੱਕੀ ਸੀ, ਪਰ ਬਾਦਸ਼ਾਹ ਦੇ ਕਮਰੇ ਵਿੱਚ ਇੱਕ ਅਜੀਬ ਬੇਚੈਨੀ ਟਹਿਲ ਰਹੀ ਸੀ।
ਵੱਡੇ-ਵੱਡੇ ਪਰਦਿਆਂ ਪਿੱਛੇ ਝੂਮਰ ਦੀ ਹਲਕੀ ਪੀਲੀ ਰੌਸ਼ਨੀ ਜ਼ਮੀਨ 'ਤੇ ਪੈ ਕੇ ਥਰਥਰਾ ਰਹੀ ਸੀ। ਬਾਦਸ਼ਾਹ ਆਪਣੇ ਕਮਰੇ ਵਿੱਚ ਪਈ ਵੱਡੀ ਮੇਜ਼ ਨੂੰ ਛੱਡ ਕੇ ਖਿੜਕੀ ਵਿੱਚ ਜਾ ਕੇ ਖੜ੍ਹਾ ਹੋ ਗਿਆ। ਮਹਿਲ ਤੋਂ ਬਾਹਰ ਸ਼ਹਿਰ ਦੀਆਂ ਬੱਤੀਆਂ ਦੂਰ ਤਾਰਿਆਂ ਵਰਗੀਆਂ ਟਿਮਟਿਮਾ ਰਹੀਆਂ ਸੀ, ਪਰ ਉਸ ਦੇ ਦਿਲ ਵਿੱਚ ਹਨੇਰਾ ਕੁਝ ਹੋਰ ਹੀ ਡੂੰਘਾ ਹੁੰਦਾ ਜਾ ਰਿਹਾ ਸੀ। ਉਸ ਨੂੰ ਪੂਰੇ ਦਿਨ ਵਿੱਚ ਵੇਖੇ ਹੋਏ ਚਿਹਰੇ ਯਾਦ ਆਉਣ ਲੱਗਦੇ। ਦੁਬਲੇ ਪਤਲੇ ਬੱਚੇ, ਭੁੱਖ ਨਾਲ ਪਰੇਸ਼ਾਨ ਔਰਤਾਂ, ਕਮਾਈ ਨਾ ਮਿਲਣ ਨਾਲ ਮਾਯੂਸ ਮਜ਼ਦੂਰ। ਉਸ ਨੇ ਸੋਚਿਆ, ਮੈਂ ਇੰਨੇ ਸਾਲਾਂ ਤੋਂ ਆਪਣੇ ਸ਼ਹਿਰ ਨੂੰ ਜਾਣਦਾ ਹੀ ਨਹੀਂ ਸੀ। ਕੀ ਮੈਂ ਸਿਰਫ ਨਾਮ ਦਾ ਬਾਦਸ਼ਾਹ ਹਾਂ? ਉਸ ਦੇ ਦਿਲ ਵਿੱਚ ਇਹ ਸਵਾਲ ਹਰ ਸਾਹ ਨਾਲ ਭਾਰੀ ਹੁੰਦਾ ਜਾ ਰਿਹਾ ਸੀ। ਅਗਲੀ ਸਵੇਰ ਜਦੋਂ ਸੂਰਜ ਉੱਗ ਰਿਹਾ ਸੀ, ਤਾਂ ਮਹਿਲ ਦੇ ਬਾਹਰ ਇੱਕ ਅਸਧਾਰਨ ਜਿਹੀ ਹਲਚਲ ਸੀ। ਪਹਿਰੇਦਾਰ ਸਵੇਰ ਤੋਂ ਜ਼ਿਆਦਾ ਸਤਰਕ ਸੀ। ਵਜ਼ੀਰ ਇੱਧਰ-ਉੱਧਰ ਘੁੰਮ ਰਹੇ ਸੀ, ਕੁਝ ਪਰੇਸ਼ਾਨ, ਕੁਝ ਉਲਝੇ ਹੋਏ। ਸਭ ਨੂੰ ਪਤਾ ਸੀ ਕਿ ਬਾਦਸ਼ਾਹ ਦੇ ਫੈਸਲੇ ਪਿਛਲੇ ਕੁਝ ਘੰਟਿਆਂ ਵਿੱਚ ਬਦਲ ਗਏ ਨੇ ਤੇ ਹੁਣ ਕੋਈ ਨਹੀਂ ਸਮਝ ਪਾ ਰਿਹਾ ਸੀ ਕਿ ਉਹ ਅਗਲਾ ਕਦਮ ਕੀ ਚੁੱਕਣ ਵਾਲਾ। ਬਾਦਸ਼ਾਹ ਜਲਦੀ ਉੱਠ ਕੇ ਉਸ ਚਬੂਤਰੇ 'ਤੇ ਪਹੁੰਚ ਗਿਆ, ਜਿੱਥੇ ਬਾਬਾ ਫ਼ਕੀਰ ਹਮੇਸ਼ਾ ਬੈਠਾ ਹੁੰਦਾ ਸੀ। ਬਾਬਾ ਅੱਜ ਵੀ ਉਸੇ ਸ਼ਾਂਤ ਚਿਹਰੇ ਨਾਲ ਬੈਠਾ ਸੀ, ਜਿਵੇਂ ਉਸ ਦੇ ਅੰਦਰ ਕਦੇ ਕੋਈ ਹਲਚਲ ਹੁੰਦੀ ਹੀ ਨਹੀਂ। ਬਾਦਸ਼ਾਹ ਨੇ ਉਸ ਦੇ ਸਾਹਮਣੇ ਰੁਕ ਕੇ ਕਿਹਾ, "ਮੈਨੂੰ ਤੁਹਾਡੀ ਮਦਦ ਚਾਹੀਦੀ ਹੈ।" ਬਾਬੇ ਨੇ ਬਿਨਾਂ ਕਿਸੇ ਹੈਰਾਨੀ ਦੇ ਕਿਹਾ, "ਮਦਦ ਤਦੋਂ ਹੀ ਕੰਮ ਆਉਂਦੀ ਹੈ, ਜਦੋਂ ਇਨਸਾਨ ਸੱਚਮੁੱਚ ਵਿੱਚ ਹੀ ਬਦਲਣਾ ਚਾਹੁੰਦਾ ਹੋਵੇ।" ਬਾਦਸ਼ਾਹ ਨੇ ਸਿਰ ਝੁਕਾ ਕੇ ਕਿਹਾ, "ਮੈਂ ਬਦਲਣਾ ਚਾਹੁੰਦਾ, ਆਪਣੇ ਸ਼ਹਿਰ ਨੂੰ ਵੀ ਬਦਲਣਾ ਚਾਹੁੰਦਾ।" ਬਾਬੇ ਨੇ ਹੌਲੀ ਜਿਹੇ ਪੁੱਛਿਆ, "ਤਾਂ ਕੀ ਤੂੰ ਤਿਆਰ ਹੈ ਆਪਣੇ ਤਖਤ ਤੋਂ ਹੇਠਾਂ ਉਤਰਨ ਲਈ, ਆਪਣੀ ਸ਼ਾਨੋ ਸ਼ੌਕਤ ਦੀਆਂ ਪਰਤਾਂ ਉਤਾਰ ਕੇ ਜ਼ਮੀਨ ਨੂੰ ਛੂਹਣ ਦੇ ਲਈ?" ਬਾਦਸ਼ਾਹ ਨੇ ਦ੍ਰਿੜਤਾ ਨਾਲ ਕਿਹਾ, "ਜੇ ਮੇਰੀ ਸ਼ਾਨੋ ਸ਼ੌਕਤ ਮੇਰੀ ਜਨਤਾ ਦੇ ਦਰਦ ਨੂੰ ਲੁਕਾਉਂਦੀ ਹੈ, ਤਾਂ ਮੈਂ ਉਸ ਨੂੰ ਛੱਡਣ ਲਈ ਵੀ ਤਿਆਰ ਹਾਂ।" ਬਾਬੇ ਨੇ ਉਸ ਦੇ ਚਿਹਰੇ ਨੂੰ ਧਿਆਨ ਨਾਲ ਵੇਖਿਆ ਤੇ ਇੱਕ ਹਲਕੀ ਮੁਸਕਾਨ ਨਾਲ ਖੜ੍ਹਾ ਹੋ ਗਿਆ। ਉਸ ਨੇ ਕਿਹਾ, "ਤਾਂ ਫਿਰ ਚਲੋ, ਅੱਜ ਅਸੀਂ ਇੱਕ ਨਵਾਂ ਸਫ਼ਰ ਸ਼ੁਰੂ ਕਰਦੇ ਹਾਂ।" ਇਸ ਵਾਰ ਬਾਦਸ਼ਾਹ ਬਿਨਾਂ ਕਿਸੇ ਕਾਫ਼ਲੇ, ਬਿਨਾਂ ਪਹਿਰੇਦਾਰਾਂ ਤੇ ਬਿਨਾਂ ਕਿਸੇ ਇਸ਼ਾਰੇ ਦੇ ਸ਼ਹਿਰ ਵਿੱਚ ਨਿਕਲ ਪਿਆ। ਸਿਰਫ ਉਹ ਤੇ ਉਸ ਦੇ ਨਾਲ ਬਾਬਾ। ਬਾਦਸ਼ਾਹ ਨੇ ਇੱਕ ਸਾਦਾ ਕੱਪੜਾ ਪਹਿਨ ਲਿਆ, ਤਾਂ ਜੋ ਲੋਕ ਉਸ ਨੂੰ ਪਹਿਚਾਣ ਨਾ ਸਕਣ। ਉਹ ਇੱਕ ਆਮ ਆਦਮੀ ਬਣ ਕੇ ਆਪਣੇ ਸ਼ਹਿਰ ਨੂੰ ਵੇਖਣਾ ਚਾਹੁੰਦਾ ਸੀ। ਪਹਿਲਾ ਠਿਕਾਣਾ ਸੀ ਸ਼ਹਿਰ ਦਾ ਸਭ ਤੋਂ ਪੁਰਾਣਾ ਬਾਜ਼ਾਰ। ਬਾਬੇ ਨੇ ਕਿਹਾ, "ਇਹ ਉਹ ਥਾਂ ਏ ਜਿੱਥੇ ਲੋਕ ਆਪਣੀਆਂ ਉਮੀਦਾਂ ਵੇਚਦੇ ਨੇ ਤੇ ਆਪਣੀਆਂ ਉਮੀਦਾਂ ਖਰੀਦਦੇ ਨੇ। ਇੱਥੇ ਵੇਖ ਕਿ ਕੌਣ ਮੁਸਕਰਾਉਂਦਾ ਹੈ ਤੇ ਕੌਣ ਮਜਬੂਰੀ ਵਿੱਚ ਹੈ।" ਬਾਦਸ਼ਾਹ ਨੇ ਇੱਕ ਬੁੱਢੀ ਔਰਤ ਨੂੰ ਵੇਖਿਆ, ਜੋ ਆਪਣੇ ਹੱਥ ਨਾਲ ਬਣੇ ਮਿੱਟੀ ਦੇ ਬਰਤਨ ਵੇਚ ਰਹੀ ਸੀ। ਉਸ ਦੇ ਹੱਥ ਕੰਬ ਰਹੇ ਸੀ ਤੇ ਬਰਤਨ ਇੰਨੇ ਸਸਤੇ ਮੁੱਲ ਵਿੱਚ ਵਿਕ ਰਹੇ ਸੀ ਕਿ ਉਸ ਦੀ ਮਿਹਨਤ ਦਾ ਅੱਧਾ ਮੁੱਲ ਵੀ ਨਹੀਂ ਸੀ ਮਿਲ ਰਿਹਾ। ਬਾਦਸ਼ਾਹ ਨੇ ਉਸ ਨੂੰ ਪੁੱਛਿਆ, "ਅੰਮਾ, ਇੰਨਾ ਸਸਤਾ ਕਿਉਂ ਵੇਚ ਰਹੀ ਐਂ?" ਔਰਤ ਨੇ ਥੱਕੀ ਆਵਾਜ਼ ਵਿੱਚ ਕਿਹਾ, ਬੇਟਾ, ਪੇਟ ਭੁੱਖਾ ਹੋਵੇ ਤਾਂ ਮੁੱਲ ਨਹੀਂ ਵੇਖੇ ਜਾਂਦੇ। ਇਹ ਸੁਣ ਕੇ ਬਾਦਸ਼ਾਹ ਬਹੁਤ ਦੁਖੀ ਹੋਇਆ। ਥੋੜ੍ਹਾ ਅੱਗੇ ਵਧਣ ਤੇ ਇੱਕ ਨੌਜਵਾਨ ਆਪਣੀ ਦੁਕਾਨ ਤੇ ਬੈਠਾ ਸੀ, ਪਰ ਉਸ ਦੇ ਚਿਹਰੇ ਤੇ ਨਿਰਾਸ਼ਾ ਸਾਫ਼ ਦਿਖ ਰਹੀ ਸੀ। ਬਾਦਸ਼ਾਹ ਨੇ ਪੁੱਛਿਆ, "ਤੇਰੇ ਕਾਰੋਬਾਰ ਦਾ ਕੀ ਹਾਲ ਹੈ?" ਨੌਜਵਾਨ ਨੇ ਕਿਹਾ, "ਹਾਲ ਕੀ ਦੱਸਾਂ, ਟੈਕਸ ਜ਼ਿਆਦਾ ਨੇ, ਕੰਮ ਘੱਟ ਹੈ। ਉੱਤੇ ਤੋਂ ਮਹਿਲ ਵਾਲਿਆਂ ਦੀ ਨਜ਼ਰ ਵੀ ਕਦੇ ਹੇਠਾਂ ਵੱਲ ਨਹੀਂ ਆਉਂਦੀ। ਸਾਡੇ ਜਿਹੇ ਲੋਕ ਬਸ ਆਪਣੇ ਆਪ ਨਾਲ ਲੜਦੇ ਰਹਿੰਦੇ ਨੇ।" ਬਾਦਸ਼ਾਹ ਨੂੰ ਲੱਗਾ ਜਿਵੇਂ ਕਿਸੇ ਨੇ ਉਸ ਦੇ ਦਿਲ ਵਿੱਚ ਤਿੱਖੀ ਚੁਭਣ ਦੇ ਦਿੱਤੀ ਹੋਵੇ। ਬਾਬੇ ਨੇ ਕਿਹਾ, "ਇਹ ਉਹੀ ਲੋਕ ਨੇ ਜੋ ਤੇਰੀ ਸਲਤਨਤ ਦੀ ਨੀਂਹ ਨੇ। ਜੇ ਨੀਂਹ ਹੀ ਕਮਜ਼ੋਰ ਹੋਵੇ ਤਾਂ ਮਹਿਲ ਖੜ੍ਹਾ ਨਹੀਂ ਰਹਿੰਦਾ।" ਫਿਰ ਉਹ ਸ਼ਹਿਰ ਤੋਂ ਬਾਹਰ ਇੱਕ ਤੰਗ ਗਲੀ ਵੱਲ ਆਏ। ਇੱਥੇ ਧਰਤੀ ਧੂੜ ਨਾਲ ਭਰੀ ਹੋਈ ਸੀ। ਛੋਟੇ-ਛੋਟੇ ਘਰ ਮਿੱਟੀ ਤੇ ਲੱਕੜ ਦੇ ਸਨ। ਇੱਕ ਘਰ ਦੇ ਬਾਹਰ ਇੱਕ ਆਦਮੀ ਆਪਣੀ ਬਿਮਾਰ ਧੀ ਨੂੰ ਗੋਦ ਵਿੱਚ ਲੈ ਕੇ ਬੈਠਾ ਸੀ। ਬੱਚੀ ਦੀਆਂ ਸਾਹਾਂ ਤੇਜ਼ ਸੀ। ਬਾਦਸ਼ਾਹ ਨੇ ਚਿੰਤਿਤ ਹੋ ਕੇ ਪੁੱਛਿਆ, "ਇਸ ਨੂੰ ਕਿਸੇ ਹਕੀਮ ਕੋਲ ਕਿਉਂ ਨਹੀਂ ਲੈ ਜਾਂਦੇ?" ਆਦਮੀ ਦੀਆਂ ਅੱਖਾਂ ਭਰ ਆਈਆਂ। "ਸਾਹਿਬ, ਹਕੀਮ ਕੋਲ ਲੈ ਜਾਣ ਲਈ ਪੈਸੇ ਚਾਹੀਦੇ ਨੇ ਤੇ ਇੱਥੇ ਤਾਂ ਦੋ ਵੇਲੇ ਦੀ ਰੋਟੀ ਦਾ ਬੰਦੋਬਸਤ ਵੀ ਮੁਸ਼ਕਿਲ ਨਾਲ ਹੋ ਰਿਹਾ ਹੈ।" ਬਾਦਸ਼ਾਹ ਨੂੰ ਲੱਗਿਆ ਕਿ ਉਸ ਦਾ ਗਲਾ ਭਰ ਆਇਆ। ਇਹ ਪਹਿਲੀ ਵਾਰ ਸੀ ਜਦੋਂ ਉਸ ਨੇ ਸ਼ਹਿਰ ਦਾ ਦਰਦ ਬਿਨਾਂ ਕਿਸੇ ਮਿਲਾਵਟ ਤੋਂ ਵੇਖਿਆ ਸੀ। ਬਾਬੇ ਨੇ ਲੰਬੀ ਸਾਹ ਭਰ ਕੇ ਕਿਹਾ, "ਤੇ ਇੱਥੋਂ ਹੀ ਸ਼ੁਰੂ ਹੁੰਦੀ ਹੈ ਉਹ ਲੜਾਈ ਜੋ ਹਰ ਬਾਦਸ਼ਾਹ ਦੇ ਦਿਲ ਵਿੱਚ ਲੁਕੀ ਹੁੰਦੀ ਹੈ, ਸੱਤਾ ਤੇ ਇਨਸਾਨੀਅਤ ਦੀ ਲੜਾਈ।" ਬਾਦਸ਼ਾਹ ਨੇ ਹੌਲੀ ਜਿਹੇ ਪੁੱਛਿਆ, "ਮੈਂ ਕੀ ਕਰਾਂ ਬਾਬਾ? ਇਸ ਸਭ ਨੂੰ ਮੈਂ ਕਿਵੇਂ ਬਦਲਾਂ?" ਬਾਬੇ ਨੇ ਕਿਹਾ, "ਤੈਨੂੰ ਸੁਣਨਾ ਸਿੱਖਣਾ ਪਵੇਗਾ। ਪਹਿਲਾਂ ਆਪਣੀ ਜਨਤਾ ਦੀ ਆਵਾਜ਼ ਸੁਣ, ਫਿਰ ਆਪਣਾ ਫੈਸਲਾ ਸੁਣਾ।" ਬਾਦਸ਼ਾਹ ਨੇ ਉੱਥੇ ਹੀ ਫੈਸਲਾ ਕਰ ਲਿਆ ਕਿ ਉਸ ਦੇ ਰਾਜ ਵਿੱਚ ਸਭ ਕੁਝ ਪਹਿਲਾਂ ਵਰਗਾ ਨਹੀਂ ਰਹੇਗਾ। ਉਸ ਦਿਨ ਤੋਂ ਬਾਅਦ ਲਗਾਤਾਰ 3 ਦਿਨ ਬਾਦਸ਼ਾਹ ਤੇ ਬਾਬਾ ਸ਼ਹਿਰ ਦੇ ਕੋਨੇ-ਕੋਨੇ ਵਿੱਚ ਘੁੰਮਦੇ ਰਹੇ। ਕਿਸੇ ਦਿਨ ਗਰੀਬਾਂ ਦੇ ਘਰ, ਕਿਸੇ ਦਿਨ ਹਸਪਤਾਲ, ਕਿਸੇ ਦਿਨ ਬਾਜ਼ਾਰ, ਕਿਸੇ ਦਿਨ ਮਜ਼ਦੂਰਾਂ ਦੀ ਬਸਤੀ ਵਿੱਚ। ਹਰ ਥਾਂ ਦੁੱਖ ਸੀ, ਹਰ ਥਾਂ ਲੜਾਈ ਸੀ, ਹਰ ਥਾਂ ਉਮੀਦਾਂ ਸੀ ਜਿਨ੍ਹਾਂ ਦਾ ਕੋਈ ਵੀ ਸਹਾਰਾ ਨਹੀਂ ਸੀ। ਇਸੇ ਦੌਰਾਨ ਬਾਬੇ ਨੇ ਬਹੁਤ ਸਾਰੇ ਲੋਕਾਂ ਨਾਲ ਬਾਦਸ਼ਾਹ ਦਾ ਮਨ ਮਿਲਵਾਇਆ। ਇੱਕ ਮਜ਼ਦੂਰ ਜੋ ਰੋਜ਼ ਆਪਣੀ ਘਰਵਾਲੀ ਤੇ ਬੱਚਿਆਂ ਲਈ ਖਾਣਾ ਜੁਟਾਉਣ ਦਾ ਸੰਘਰਸ਼ ਕਰ ਰਿਹਾ ਸੀ। ਇੱਕ ਨੌਜਵਾਨ ਲੜਕੀ ਜੋ ਪੜ੍ਹਨਾ ਚਾਹੁੰਦੀ ਸੀ, ਪਰ ਉਸ ਕੋਲ ਕਿਤਾਬਾਂ ਨਹੀਂ ਸੀ। ਇੱਕ ਬੁੱਢਾ ਆਦਮੀ ਜੋ ਆਪਣੇ ਪੁੱਤਰ ਦੇ ਇਲਾਜ ਲਈ ਮੁਹਤਾਜ ਸੀ। ਇੱਕ ਬੇਘਰ ਬੱਚਾ ਜੋ ਆਪਣੇ ਪਿਤਾ ਦਾ ਹੱਥ ਗੁਆ ਚੁੱਕਿਆ ਸੀ ਤੇ ਹੁਣ ਪੇਟ ਭਰਨ ਲਈ ਭੀਖ ਮੰਗਦਾ ਸੀ। ਹਰ ਚਿਹਰਾ ਬਾਦਸ਼ਾਹ ਦੇ ਦਿਲ ਤੇ ਨਵੀਂ ਸੱਟ ਛੱਡ ਰਿਹਾ ਸੀ, ਪਰ ਇਸੇ ਦਰਦ ਵਿੱਚ ਇੱਕ ਨਵੀਂ ਅੱਗ ਵੀ ਜਨਮ ਲੈ ਰਹੀ ਸੀ, ਕੁਝ ਕਰਨ ਦੀ ਅੱਗ। ਤੀਜੀ ਰਾਤ ਜਦੋਂ ਬਾਦਸ਼ਾਹ ਮਹਿਲ ਵਾਪਸ ਪਰਤਿਆ ਤਾਂ ਉਸ ਦੇ ਕਦਮਾਂ ਵਿੱਚ ਪਹਿਲਾਂ ਵਰਗੀ ਥਕਾਵਟ ਨਹੀਂ ਸੀ, ਸਗੋਂ ਇੱਕ ਨਵੀਂ ਦ੍ਰਿੜਤਾ ਸੀ। ਉਸ ਨੇ ਸਾਰਾ ਮਹਿਲ ਇਕੱਠਾ ਕੀਤਾ। ਵਜ਼ੀਰ, ਸਲਾਹਕਾਰ, ਅਮੀਰ ਲੋਕ, ਅਧਿਕਾਰੀ, ਸਭ ਨੂੰ ਸਭਾ ਵਿੱਚ ਆਉਣ ਦਾ ਹੁਕਮ ਦਿੱਤਾ। ਸਭਾ ਵਿੱਚ ਸਭ ਬੈਠ ਗਏ, ਪਰ ਅੱਜ ਬਾਦਸ਼ਾਹ ਦਾ ਚਿਹਰਾ ਬਿਲਕੁਲ ਵੱਖਰਾ ਸੀ। ਉਸ ਨੇ ਖੜ੍ਹੇ ਹੋ ਕੇ ਕਿਹਾ, ਅੱਜ ਮੈਂ ਆਪਣੇ ਸ਼ਹਿਰ ਨੂੰ ਆਪਣੀਆਂ ਅੱਖਾਂ ਨਾਲ ਵੇਖਿਆ। ਮੈਂ ਉਹ ਦਰਦ ਵੇਖਿਆ ਜਿਸ ਨੂੰ ਤੁਸੀਂ ਮੇਰੀਆਂ ਨਜ਼ਰਾਂ ਤੋਂ ਲੁਕਾ ਕੇ ਰੱਖਿਆ ਸੀ। ਹੁਣ ਤੋਂ ਇਸ ਸਲਤਨਤ ਵਿੱਚ ਕੋਈ ਭੁੱਖਾ ਨਹੀਂ ਸੋਵੇਗਾ। ਹੁਣ ਤੋਂ ਕਿਸੇ ਗਰੀਬ ਨੂੰ ਇਲਾਜ ਲਈ ਤਰਸਣਾ ਨਹੀਂ ਪਵੇਗਾ। ਹੁਣ ਤੋਂ ਹਰ ਬੱਚਾ ਪੜ੍ਹ ਸਕੇਗਾ ਤੇ ਹਰ ਮਜ਼ਦੂਰ ਨੂੰ ਉਸ ਦੀ ਮਿਹਨਤ ਦਾ ਪੂਰਾ ਹੱਕ ਮਿਲੇਗਾ। ਸਭਾ ਵਿੱਚ ਖਾਮੋਸ਼ੀ ਛਾ ਗਈ। ਕਿਸੇ ਨੂੰ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਬਾਦਸ਼ਾਹ ਇੰਨਾ ਬਦਲ ਸਕਦਾ ਹੈ। ਕੁਝ ਵਜ਼ੀਰਾਂ ਨੇ ਇੱਕ ਦੂਜੇ ਵੱਲ ਵੇਖਿਆ। ਉਹਨਾਂ ਵਿੱਚ ਘਬਰਾਹਟ ਸੀ, ਕਿਉਂਕਿ ਉਹ ਜਾਣਦੇ ਸੀ ਕਿ ਇਹ ਬਦਲਾਅ ਉਹਨਾਂ ਦੇ ਆਰਾਮ ਤੇ ਕਮਾਈ ਨੂੰ ਛੂਹਣ ਵਾਲਾ ਹੈ। ਪਰ ਬਾਦਸ਼ਾਹ ਦੀ ਆਵਾਜ਼ ਵਿੱਚ ਉਹ ਦਰਦ ਸੀ ਜਿਸ ਨੂੰ ਕੋਈ ਨਹੀਂ ਰੋਕ ਸਕਦਾ ਸੀ। ਉਸ ਨੇ ਅੱਗੇ ਕਿਹਾ, ਤੇ ਇਸ ਬਦਲਾਅ ਦਾ ਪਹਿਲਾ ਸਿਹਰਾ ਉਸ ਸ਼ਖਸ ਨੂੰ ਜਾਂਦਾ ਹੈ ਜਿਸ ਨੇ ਮੇਰੀਆਂ ਅੱਖਾਂ ਨੂੰ ਸੱਚ ਵਿਖਾਇਆ। ਸਭ ਦੀਆਂ ਨਜ਼ਰਾਂ ਪਿੱਛੇ ਮੁੜੀਆਂ। ਉੱਥੇ ਖੜ੍ਹਾ ਸੀ ਉਹੀ ਫ਼ਕੀਰ ਬਾਬਾ। ਬਾਦਸ਼ਾਹ ਨੇ ਉਸ ਵੱਲ ਵੇਖ ਕੇ ਕਿਹਾ, ਤੂੰ ਮੈਨੂੰ ਬਦਲ ਦਿੱਤਾ ਹੈ। ਹੁਣ ਮੈਂ ਇਸ ਸਲਤਨਤ ਦਾ ਮਾਲਕ ਨਹੀਂ, ਸਗੋਂ ਇਸ ਦਾ ਸੇਵਕ ਹਾਂ। ਪੂਰੇ ਮਹਿਲ ਵਿੱਚ ਇਹ ਗੱਲ ਬਿਜਲੀ ਵਾਂਗ ਫੈਲ ਗਈ। ਕੋਈ ਖੁਸ਼ ਸੀ, ਕੋਈ ਡਰਿਆ ਹੋਇਆ, ਕੋਈ ਹੈਰਾਨ, ਪਰ ਇੱਕ ਨਵੀਂ ਸਵੇਰ ਦੀ ਸ਼ੁਰੂਆਤ ਹੋ ਚੁੱਕੀ ਸੀ ਤੇ ਇਹ ਸਵੇਰ ਅੱਗੇ ਕੀ ਲੈ ਕੇ ਆਉਣ ਵਾਲੀ ਸੀ, ਇਸ ਦਾ ਅੰਦਾਜ਼ਾ ਕਿਸੇ ਨੂੰ ਵੀ ਨਹੀਂ ਸੀ। ਉਸ ਰਾਤ ਬਾਦਸ਼ਾਹ ਦੀ ਨੀਂਦ ਵਾਰ-ਵਾਰ ਟੁੱਟਦੀ ਰਹੀ। ਕਦੇ ਉਸ ਨੂੰ ਉਹ ਬੱਚੇ ਯਾਦ ਆਉਂਦੇ ਜੋ ਰੋਟੀ ਦੇ ਛੋਟੇ ਟੁਕੜੇ ਲਈ ਲੜ ਰਹੇ ਸੀ, ਕਦੇ ਬੁੱਢੀਆਂ ਔਰਤਾਂ ਯਾਦ ਆਉਂਦੀਆਂ ਜੋ ਦਵਾਈ ਲਈ ਦਰ-ਦਰ ਭਟਕ ਰਹੀਆਂ ਸੀ। ਮਹਿਲ ਦੀ ਹਰ ਕੰਧ ਉਸ ਨੂੰ ਆਪਣੇ ਲੋਕਾਂ ਦੇ ਅੱਥਰੂ ਸੁਣਾਉਂਦੀ ਮਹਿਸੂਸ ਹੁੰਦੀ। ਉਸ ਨੇ ਕਈ ਵਾਰ ਅੱਖਾਂ ਬੰਦ ਕੀਤੀਆਂ, ਪਰ ਸ਼ਹਿਰ ਦੀਆਂ ਤਸਵੀਰਾਂ ਉਸ ਦੇ ਦਿਲ ਤੋਂ ਹਟਦੀਆਂ ਹੀ ਨਹੀਂ ਸੀ। ਸਵੇਰ ਹੁੰਦੇ ਹੀ ਉਸ ਨੇ ਵਜ਼ੀਰਾਂ ਨੂੰ ਬੁਲਾਇਆ। ਮਹਿਲ ਦਾ ਵੱਡਾ ਹਾਲ ਸਜਾਇਆ ਗਿਆ, ਪਰ ਬਾਦਸ਼ਾਹ ਦੀ ਆਵਾਜ਼ ਵਿੱਚ ਪਹਿਲਾਂ ਵਰਗੀ ਕਠੋਰਤਾ ਨਹੀਂ ਸੀ। ਉਸ ਨੇ ਕਿਹਾ, ਅੱਜ ਤੋਂ ਇਸ ਸ਼ਹਿਰ ਵਿੱਚ ਕਿਸੇ ਗਰੀਬ ਨੂੰ ਭੁੱਖਾ ਨਹੀਂ ਸੌਣਾ ਪਵੇਗਾ। ਇਹਨਾਂ ਹਵੇਲੀਆਂ ਦੇ ਸੌਣ ਤੋਂ ਪਹਿਲਾਂ ਸ਼ਹਿਰ ਦੀਆਂ ਝੁੱਗੀਆਂ ਵਿੱਚ ਰੌਸ਼ਨੀ ਜਲੇਗੀ। ਵਜ਼ੀਰ ਹੈਰਾਨ ਰਹਿ ਗਏ। ਮਹਿਫਲ ਵਿੱਚ ਲੋਕ ਇੱਕ ਦੂਸਰੇ ਨਾਲ ਗੱਲਾਂ ਕਰਨ ਲੱਗੇ। ਇੱਕ ਵਜ਼ੀਰ ਨੇ ਹਿਚਕਿਚਾਉਂਦੇ ਹੋਏ ਕਿਹਾ, ਇਹ ਸਭ ਕਰਨਾ ਆਸਾਨ ਨਹੀਂ ਹੈ ਬਾਦਸ਼ਾਹ ਸਲਾਮਤ। ਇੰਨਾ ਖਰਚਾ, ਇੰਨੇ ਲੋਕ, ਆਪਾਂ ਕਿਵੇਂ ਕਰਾਂਗੇ? ਬਾਦਸ਼ਾਹ ਨੇ ਸਖਤ ਲਹਿਜ਼ੇ ਵਿੱਚ ਕਿਹਾ, ਮੇਰੇ ਸ਼ਹਿਰ ਦੇ ਲੋਕ ਮੇਰਾ ਬੋਝ ਨਹੀਂ, ਮੇਰੀ ਜ਼ਿੰਮੇਵਾਰੀ ਨੇ। ਇੰਨਾ ਕਹਿੰਦੇ ਹੀ ਪੂਰਾ ਹਾਲ ਖਾਮੋਸ਼ ਹੋ ਗਿਆ। ਵਜ਼ੀਰ ਸਮਝ ਗਏ ਕਿ ਇਸ ਵਾਰ ਬਾਦਸ਼ਾਹ ਦਾ ਫੈਸਲਾ ਬਦਲਣ ਵਾਲਾ ਨਹੀਂ ਹੈ। ਉਸ ਨੇ ਹੁਕਮ ਦਿੱਤੇ, ਜ਼ਖਮੀ, ਬਿਮਾਰ ਤੇ ਬੁੱਢਿਆਂ ਲਈ ਇੱਕ ਵੱਡਾ ਦਵਾਖਾਨਾ ਬਣੇ। ਹਰ ਮੁਹੱਲੇ ਵਿੱਚ ਮੁਫਤ ਖਾਣੇ ਦੀ ਰਸੋਈ ਚਲਾਈ ਜਾਵੇ ਤੇ ਸ਼ਹਿਰ ਦੀਆਂ ਟੁੱਟੀਆਂ-ਫੁੱਟੀਆਂ ਗਲੀਆਂ, ਘਰ ਤੇ ਬਾਜ਼ਾਰ ਮੁੜ ਵਸਾਏ ਜਾਣ। ਬਾਦਸ਼ਾਹ ਨੇ ਇਹ ਸਭ ਹੁਕਮ ਦੇ ਕੇ ਬਾਬੇ ਨੂੰ ਬੁਲਾਉਣ ਲਈ ਕਿਹਾ। ਪਹਿਰੇਦਾਰ ਦੌੜਦੇ ਹੋਏ ਗਏ, ਪਰ ਵਾਪਸ ਆ ਕੇ ਬੋਲੇ, ਬਾਬਾ ਚਬੂਤਰੇ ਤੇ ਨਹੀਂ ਮਿਲੇ। ਪੂਰਾ ਸ਼ਹਿਰ ਲੱਭਿਆ, ਪਰ ਕੋਈ ਨਿਸ਼ਾਨ ਨਹੀਂ ਮਿਲਿਆ। ਬਾਦਸ਼ਾਹ ਦੇ ਚਿਹਰੇ ਤੇ ਬੇਚੈਨੀ ਆ ਗਈ। ਉਹ ਖੁਦ ਘੋੜੇ ਤੇ ਸਵਾਰ ਹੋਇਆ ਤੇ ਉਹਨਾਂ ਹੀ ਗਲੀਆਂ ਵਿੱਚ ਬਾਬੇ ਨੂੰ ਲੱਭਣ ਲੱਗਾ ਜਿੱਥੇ ਉਹ ਬਾਬਾ ਉਸ ਨਾਲ ਘੁੰਮਦਾ ਹੁੰਦਾ ਸੀ। ਹਰ ਮੋੜ, ਹਰ ਚਬੂਤਰਾ, ਹਰ ਛੋਟੀ ਗਲੀ, ਸਭ ਥਾਂ ਜਾ ਕੇ ਉਸ ਨੇ ਬਾਬੇ ਨੂੰ ਆਵਾਜ਼ ਦਿੱਤੀ, ਪਰ ਬਾਬਾ ਕਿਤੇ ਨਹੀਂ ਮਿਲਿਆ। ਸ਼ਾਮ ਹੋਣ ਲੱਗੀ। ਹਵਾ ਵਿੱਚ ਠੰਡ ਵਧ ਗਈ ਤੇ ਬਾਦਸ਼ਾਹ ਦਾ ਦਿਲ ਭਾਰੀ ਹੋ ਗਿਆ। ਉਸਨੇ ਸ਼ਹਿਰ ਤੋਂ ਬਾਹਰ ਪੁਰਾਣੇ ਖੰਡਰ ਵੱਲ ਘੋੜਾ ਮੋੜਿਆ। ਹਨੇਰਾ ਵਧ ਰਿਹਾ ਸੀ। ਉਹ ਜਿਵੇਂ ਹੀ ਖੰਡਰ ਦੇ ਕੋਲ ਪਹੁੰਚਿਆ, ਉਸ ਨੂੰ ਹਲਕੀ ਜਿਹੀ ਰੌਸ਼ਨੀ ਦਿਖਾਈ ਦਿੱਤੀ। ਰੌਸ਼ਨੀ ਕਿਸੇ ਦੀਵੇ ਵਰਗੀ ਸੀ। ਉਹ ਨੇੜੇ ਗਿਆ ਤੇ ਵੇਖਿਆ, ਬਾਬਾ ਉੱਥੇ ਚੁੱਪਚਾਪ ਬੈਠਾ ਸੀ, ਜਿਵੇਂ ਕਿਸੇ ਇੰਤਜ਼ਾਰ ਵਿੱਚ ਹੋਵੇ। ਬਾਦਸ਼ਾਹ ਘੋੜੇ ਤੋਂ ਉਤਰ ਕੇ ਤੇਜ਼ੀ ਨਾਲ ਉਹਨਾਂ ਕੋਲ ਪਹੁੰਚਿਆ ਤੇ ਪੁੱਛਣ ਲੱਗਾ, "ਤੁਸੀਂ ਅਚਾਨਕ ਗੁੰਮ ਕਿਉਂ ਹੋ ਗਏ? ਮੈਂ ਤੁਹਾਨੂੰ ਹਰ ਥਾਂ ਲੱਭ ਰਿਹਾ ਸੀ।" ਬਾਬੇ ਨੇ ਹਲਕੀ ਮੁਸਕਾਨ ਨਾਲ ਕਿਹਾ, "ਮੈਂ ਗਿਆ ਨਹੀਂ ਸੀ ਬਾਦਸ਼ਾਹ, ਬਸ ਤੈਨੂੰ ਤੇਰੇ ਫੈਸਲਿਆਂ ਨਾਲ ਇਕੱਲਾ ਛੱਡ ਦਿੱਤਾ ਸੀ। ਹੁਣ ਦੱਸ, ਤੇਰਾ ਦਿਲ ਕੀ ਕਹਿ ਰਿਹਾ ਹੈ?" ਬਾਦਸ਼ਾਹ ਉਹਨਾਂ ਦੇ ਸਾਹਮਣੇ ਬੈਠ ਗਿਆ, ਜਿਵੇਂ ਕੋਈ ਛੋਟਾ ਬੱਚਾ ਆਪਣੇ ਉਸਤਾਦ ਅੱਗੇ ਬੈਠਦਾ। ਉਸ ਨੇ ਹੌਲੀ ਜਿਹੇ ਕਿਹਾ, "ਮੈਂ ਸ਼ਹਿਰ ਲਈ ਸਭ ਕੁਝ ਕਰਨ ਦਾ ਫੈਸਲਾ ਕਰ ਲਿਆ। ਮੈਂ ਚਾਹੁੰਦਾ ਕਿ ਮੇਰਾ ਸ਼ਹਿਰ ਅਮੀਰੀ ਨਾਲ ਨਹੀਂ, ਇਨਸਾਨੀਅਤ ਨਾਲ ਜਾਣਿਆ ਜਾਵੇ।" ਬਾਬੇ ਨੇ ਸਿਰ ਹਿਲਾਇਆ, "ਤਾਂ ਤੇਰਾ ਰਾਹ ਸਹੀ ਹੈ।" ਕੁਝ ਪਲ ਦੋਵੇਂ ਚੁੱਪ ਰਹੇ। ਹਵਾ ਦੀਆਂ ਪੈੜਾਂ ਵਿੱਚ ਹਲਚਲ ਸੀ। ਫਿਰ ਬਾਦਸ਼ਾਹ ਨੇ ਕਿਹਾ, "ਪਰ ਤੁਸੀਂ ਸ਼ਹਿਰ ਵਿਚਕਾਰੋਂ ਕਿਉਂ ਚਲੇ ਆਏ? ਤੁਹਾਨੂੰ ਉੱਥੇ ਹੀ ਹੋਣਾ ਚਾਹੀਦਾ ਸੀ। ਤੁਸੀਂ ਜੋ ਮੈਨੂੰ ਸਿਖਾਇਆ ਹੈ, ਉਸ ਤੋਂ ਬਾਅਦ ਮੈਂ ਤੁਹਾਨੂੰ ਇਕੱਲਾ ਕਿਵੇਂ ਛੱਡ ਦਿਆਂ?" ਬਾਬੇ ਨੇ ਦੀਵੇ ਦੀ ਲੌ ਵੱਲ ਵੇਖਦੇ ਹੋਏ ਕਿਹਾ, "ਬਾਦਸ਼ਾਹ, ਸੱਚ ਦੱਸਾਂ, ਮੈਂ ਕਦੇ ਵੀ ਕਿਸੇ ਚੀਜ਼ ਦੀ ਚਾਹ ਨਹੀਂ ਰੱਖੀ, ਨਾ ਨਾਮ ਦੀ, ਨਾ ਥਾਂ ਦੀ। ਮੈਂ ਤਾਂ ਬਸ ਦਿਲਾਂ ਦੀ ਧੂੜ ਸਾਫ਼ ਕਰਨ ਆਇਆ ਸੀ। ਤੇਰੇ ਦਿਲ ਦੀ ਧੂੜ ਸਾਫ਼ ਹੋ ਗਈ, ਹੁਣ ਮੇਰੀ ਲੋੜ ਨਹੀਂ ਰਹੀ। ਬਾਦਸ਼ਾਹ ਦੀਆਂ ਅੱਖਾਂ ਨਮ ਹੋ ਗਈਆਂ। "ਕੀ ਤੁਸੀਂ ਮੇਰੇ ਮਹਿਲ ਵਿੱਚ ਚੱਲ ਕੇ ਰਹੋਗੇ? ਤੁਸੀਂ ਮੇਰੇ ਲਈ ਸਤਿਕਾਰ ਵਾਲੀ ਥਾਂ ਤੇ ਹੋ।" ਬਾਬਾ ਜੀ ਮੁਸਕਰਾਏ, "ਮਹਿਲ ਵਿੱਚ ਰਹਾਂਗਾ ਤਾਂ ਲੋਕ ਸੋਚਣਗੇ ਕਿ ਬਾਦਸ਼ਾਹ ਨੇ ਭਿਖਾਰੀ ਨੂੰ ਆਪਣੇ ਕੋਲ ਰੱਖ ਲਿਆ। ਪਰ ਜੇ ਮੈਂ ਇੱਥੇ ਰਹਾਂਗਾ ਤਾਂ ਲੋਕ ਜਾਣਨਗੇ ਕਿ ਬਾਦਸ਼ਾਹ ਨੇ ਆਪਣੇ ਦਿਲ ਨੂੰ ਪਛਾਣ ਲਿਆ।" ਬਾਦਸ਼ਾਹ ਨੇ ਬਾਬੇ ਦਾ ਹੱਥ ਫੜ ਕੇ ਕਿਹਾ, "ਫਿਰ ਵੀ ਤੁਸੀਂ ਮੇਰੇ ਲਈ ਹਮੇਸ਼ਾ ਜ਼ਰੂਰੀ ਰਹੋਗੇ।" ਬਾਬੇ ਨੇ ਉਸ ਦੇ ਹੱਥ ਤੇ ਆਪਣਾ ਹੱਥ ਰੱਖਦੇ ਹੋਏ ਕਿਹਾ, "ਜ਼ਰੂਰਤਾਂ ਬਦਲ ਜਾਂਦੀਆਂ ਨੇ ਬਾਦਸ਼ਾਹ, ਪਰ ਨੇਕ ਇਰਾਦੇ ਹਮੇਸ਼ਾ ਨਾਲ ਚੱਲਦੇ ਨੇ।" ਇਹ ਕਹਿ ਕੇ ਬਾਬਾ ਉੱਠਿਆ, ਦੀਵਾ ਚੁੱਕਿਆ ਤੇ ਖੰਡਰ ਵੱਲ ਚੱਲ ਪਿਆ। ਬਾਦਸ਼ਾਹ ਕੁਝ ਕਦਮ ਪਿੱਛੇ ਚੱਲਦਾ ਰਿਹਾ, ਪਰ ਬਾਬਾ ਰੁਕ ਕੇ ਬੋਲਿਆ, "ਹੁਣ ਵਾਪਸ ਚਲੇ ਜਾਓ, ਸ਼ਹਿਰ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ।" ਬਾਦਸ਼ਾਹ ਕੁਝ ਪਲ ਚੁੱਪ ਰਿਹਾ ਤੇ ਫਿਰ ਘੋੜੇ ਤੇ ਬੈਠ ਕੇ ਮਹਿਲ ਵੱਲ ਵਾਪਸ ਆ ਗਿਆ। ਉਸ ਰਾਤ ਮਹਿਲ ਦੀ ਛੱਤ ਤੋਂ ਵੇਖਦੇ ਹੋਏ ਉਸ ਨੂੰ ਮਹਿਸੂਸ ਹੋਇਆ ਕਿ ਹਵਾ ਅੱਜ ਪਹਿਲਾਂ ਨਾਲੋਂ ਜ਼ਿਆਦਾ ਠੰਡੀ ਤੇ ਸਕੂਨ ਭਰੀ ਹੈ। ਅਗਲੇ ਹਫ਼ਤੇ ਸ਼ਹਿਰ ਦੀ ਸੂਰਤ ਬਦਲਣ ਲੱਗੀ। ਬੱਚਿਆਂ ਦੇ ਹੱਥਾਂ ਵਿੱਚ ਕਿਤਾਬਾਂ ਦਿਖਣ ਲੱਗੀਆਂ। ਬਾਜ਼ਾਰ ਵਿੱਚ ਸਸਤੇ ਖਾਣੇ ਦੀ ਖੁਸ਼ਬੂ ਫੈਲਣ ਲੱਗੀ। ਬਿਮਾਰਾਂ ਨੂੰ ਦਵਾਈਆਂ ਮਿਲਣ ਲੱਗੀਆਂ ਤੇ ਗਰੀਬਾਂ ਦੇ ਚਿਹਰਿਆਂ ਤੇ ਮੁੜ ਮੁਸਕਾਨ ਆ ਗਈ। ਲੋਕ ਕਹਿੰਦੇ ਸੀ ਕਿ ਬਾਦਸ਼ਾਹ ਵਿੱਚ ਅਚਾਨਕ ਬਦਲਾਅ ਕਿਵੇਂ ਆ ਗਿਆ, ਪਰ ਬਾਦਸ਼ਾਹ ਬਸ ਮੁਸਕਰਾ ਕੇ ਕਹਿੰਦਾ, ਕਦੇ-ਕਦੇ ਇੱਕ ਭਿਖਾਰੀ ਵੀ ਬਾਦਸ਼ਾਹ ਨੂੰ ਬਦਲ ਦਿੰਦਾ ਹੈ। ਸਮਾਂ ਬੀਤਦਾ ਗਿਆ।
ਹਰ ਸ਼ਹਿਰ ਖੁਸ਼ਹਾਲ ਹੁੰਦਾ ਗਿਆ। ਪਰ ਉਸ ਚਾਨਣੀ ਰਾਤ ਵਿੱਚ ਜਿਸ ਬੁੱਢੇ ਬਾਬੇ ਨੂੰ ਬਾਦਸ਼ਾਹ ਨੇ ਵੇਖਿਆ ਸੀ, ਉਹ ਫਿਰ ਕਦੇ ਵੀ ਕਿਸੇ ਨੂੰ ਨਜ਼ਰ ਨਹੀਂ ਆਇਆ। ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਬਾਬਾ ਫ਼ਕੀਰ ਕੋਈ ਆਮ ਇਨਸਾਨ ਨਹੀਂ ਸੀ। ਕੁਝ ਕਹਿੰਦੇ ਉਹ ਤਾਂ ਰੱਬ ਦਾ ਨੇਕ ਬੰਦਾ ਸੀ। ਕੁਝ ਕਹਿੰਦੇ ਕਿਸੇ ਦਾਨੀ ਪੀਰ ਦੀ ਸੂਰਤ ਵਿੱਚ ਆਏ ਹੋਣੇ ਤੇ ਕੁਝ ਕਹਿੰਦੇ ਉਹ ਇਮਤਿਹਾਨ ਸੀ ਜੋ ਬਾਦਸ਼ਾਹ ਨੇ ਪਾਸ ਕਰ ਲਿਆ। ਸੱਚਾਈ ਕੀ ਸੀ, ਕੋਈ ਨਹੀਂ ਸੀ ਜਾਣਦਾ। ਪਰ ਇੰਨਾ ਜ਼ਰੂਰ ਹੋਇਆ ਕਿ ਉਸ ਦਿਨ ਤੋਂ ਬਾਅਦ ਸ਼ਹਿਰ ਵਿੱਚ ਇੱਕ ਨਵਾਂ ਦੌਰ ਸ਼ੁਰੂ ਹੋ ਗਿਆ, ਜਿੱਥੇ ਬਾਦਸ਼ਾਹ ਤੇ ਭਿਖਾਰੀ ਦੋਵਾਂ ਦਾ ਕਿੱਸਾ ਲੋਕਾਂ ਦੀਆਂ ਜ਼ੁਬਾਨਾਂ ਤੇ ਰਹਿਣ ਲੱਗਾ। ਲੋਕ ਆਪਣੇ ਬੱਚਿਆਂ ਨੂੰ ਸਮਝਾਉਂਦੇ ਹੋਏ ਕਹਿੰਦੇ, ਅਸਲ ਬਾਦਸ਼ਾਹ ਉਹ ਨਹੀਂ ਜੋ ਸੋਨਾ ਰੱਖੇ, ਅਸਲ ਬਾਦਸ਼ਾਹ ਉਹ ਹੈ ਜੋ ਦਿਲਾਂ ਵਿੱਚ ਰੌਸ਼ਨੀ ਪੈਦਾ ਕਰੇ। ਕਿੱਸਾ ਇੱਥੇ ਹੀ ਮੁਕੰਮਲ ਹੁੰਦਾ ਤੇ ਉਸ ਸ਼ਹਿਰ ਦੀ ਹਵਾ ਵਿੱਚ ਅੱਜ ਵੀ ਬਾਬੇ ਦੀ ਉਹ ਮੁਸਕਾਨ ਘੁੰਮਦੀ ਰਹਿੰਦੀ ਹੈ, ਜਿਸ ਨੇ ਇੱਕ ਬਾਦਸ਼ਾਹ ਨੂੰ ਬਦਲ ਦਿੱਤਾ ਸੀ। ਸੋ ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਮਿਲਦੇ ਹਾਂ ਕਿਸੇ ਨਵੀਂ ਪ੍ਰੇਰਨਾਦਾਇਕ ਕਹਾਣੀ ਦੇ ਵਿੱਚ, ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।